ਮੈਂ ਕੁਲਵਿੰਦਰ ਸਿੰਘ ਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ ਦਾ ਆਗੂ। ਸਾਡੀ ਖਨੌਰੀ ਤੋਂ ਗੱਡੀ ਆ ਰਹੀ ਸੰਗਤ ਲੈ ਕੇ, ਉਹ ਜਿਹੜਾ ਆਪਣਾ ਉਹਨੂੰ ਕੀ ਕਹਿ ਦਿੰਦੇ, ਛੋਟੀ ਹਾਥੀ ਤੋਂ ਵੱਡੀ ਹੁੰਦੀ ਜਿਹੜੀ ਕੈਂਟਰ ਗੱਡੀ ਆ ਰਹੀ ਸੀ। ਇੱਥੇ ਆਣ ਕੇ ਇਹਨਾਂ ਨੇ ਧੱਕੇ ਨਾਲ ਟੋਲ ਕੱਟਿਆ ਤੇ ਉਹਨਾਂ ਦਾ ਲਾਇਸੈਂਸ ਰੱਖ ਲਿਆ। ਸਾਡੇ ਬੰਦੇ ਲਾਇਸੈਂਸ ਲੈਣ ਵਾਪਸ ਆਏ, ਜੰਡਿਆਲੇ ਬਲਾਕ ਦੇ ਪ੍ਰਧਾਨ ਹੋਰ, ਇਹਨਾਂ ਆਣ ਕੇ ਇੱਥੇ ਗੁੰਡੇ ਸੱਦ ਲਏ, ਉਹਨਾਂ ਨੂੰ ਧੱਕੇ ਮਾਰੇ, ਉਹ ਸਾਥੀ ਉੱਥੇ ਚਲੇ ਗਏ। ਪੁਲਿਸ ਜਿਹੜੀ ਮੂਕ ਤੇ ਬਣੀ ਰਹੀ ਸਾਈਡ ਤੇ। ਫਿਰ ਇਹਨਾਂ ਨੇ ਆਣ ਕੇ ਜਦੋਂ ਸਾਥੀ ਸਾਰਾ ਅੰਮ੍ਰਿਤਸਰ ਜ਼ਿਲ੍ਹਾ, ਤਰਨਤਾਰਨ ਦੇ ਜ਼ਿਲ੍ਹਾ ਪ੍ਰਧਾਨ, ਹੋਰ ਜਿਹੜੇ ਸਾਥੀ ਅਹੁਦੇਦਾਰ ਪਹੁੰਚੇ, ਇਹਨਾਂ ਨੇ ਆਣ ਕੇ ਇਹਨਾਂ ਨੇ ਗੁੰਡਿਆਂ ਨੇ ਜਿਹੜਾ ਇਹਨਾਂ ਤੇ ਡਾਂਗਾਂ ਚਲਾਉਣੀਆਂ ਚਾਲੂ ਕਰ ਦਿੱਤੀਆਂ। ਫਿਰ ਵਿੱਚ ਪੁਲਿਸ ਨੇ ਪੈ ਕੇ ਉਹਨਾਂ ਗੁੰਡਿਆਂ ਨੂੰ ਭਜਾਇਆ ਤੇ ਹੁਣ ਵਿਸ਼ਵਾਸ ਦਿੱਤਾ ਵੀ ਇਹ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ। ਮੈਂ ਕਹਿਣਾ ਚਾਹੁੰਦਾ ਕਿ ਕਈ ਲੋਕ ਜਿਹੜੇ ਸਾਡੇ ਝੰਡਾ ਲੈ ਕੇ ਉਧਰ ਨਾਅਰੇ ਲਾ ਰਹੇ, ਬੜੀ ਸ਼ਰਮ ਵਾਲੀ ਗੱਲ ਹੈ। ਭਰਾਓ, ਗੱਡੀ ਖਨੌਰੀ ਤੋਂ ਆ ਰਹੀ ਆ, ਅੰਮ੍ਰਿਤਸਰ ਜਾ ਰਹੀ ਆ, ਉਹਦਾ ਧੱਕੇ ਨਾਲ ਲਾਇਸੈਂਸ ਰੱਖਿਆ ਗਿਆ ਤੇ ਮੁੜ ਕੇ ਗੁੰਡਾਗਰਦੀ ਕਰਨੀ ਵੀ ਅਸੀਂ ਇੱਥੇ ਤੁਹਾਨੂੰ ਟੋਲ ਪਲਾਜ਼ੇ ਤੇ ਨਹੀਂ ਵੜਨ ਦਿੱਤਾ ਗਿਆ। 4 ਘੰਟੇ ਸਾਥੀ ਮਗਰ ਆਏ, ਜਦੋਂ ਸਾਥੀ ਵੱਡੀ ਗਿਣਤੀ 'ਚ ਆਏ, ਫਿਰ ਆਏ, ਫਿਰ ਪ੍ਰਬੰਧ ਦੇ ਖਿਲਾਫ ਰੋਡ ਜਾਮ ਕੀਤਾ।